ਦੇ ਉੱਤੇ ਜਿਹੜੀ ਵੱਡੀ ਵਿਦਵਤਾ ਦੇ ਨਾਲ, ਕਿਉਂਕਿ ਸਾਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਇਹ ਜਿਹੜੀ ਸ਼ਹੀਦੀ ਗੁਰਪੁਰਬ ਆ, ਇਹ ਸਮੁੱਚੀ ਮਨੁੱਖਤਾ ਨੂੰ ਸਮਰਪਿਤ ਤੇ ਖਾਸ ਕਰਕੇ ਇੱਕ ਉਸ ਵੇਲੇ ਦੇ ਧਰਮ ਜਿਹੜੇ ਪੰਡਿਤ ਕਿਰਪਾ ਰਾਮ ਜੀ ਦੇ ਰੂਪ ਦੇ ਵਿੱਚ ਸਤਿਗੁਰੂ ਜੀ ਕੇ ਪਾਸ ਪੁਕਾਰ ਲੈ ਕੇ ਪਹੁੰਚੇ ਸੀ ਤੇ ਸਤਿਗੁਰੂ ਜੀ ਨੇ ਉਹਨਾਂ ਪ੍ਰਤੀ ਆਪਣਾ ਪਿਆਰ ਤੇ ਸਤਿਕਾਰ, ਆਪਣਾ ਬਲੀਦਾਨ ਵੀ ਦਿੱਤਾ। ਸੋ ਉਹਨਾਂ ਸਾਰਿਆਂ ਨੂੰ ਸ਼ਮੂਲੀਅਤ ਇੱਕ ਤਾਂ ਹੋਵੇ, ਸਮੁੱਚੇ ਦੇਸ਼ ਤੇ ਵਿਦੇਸ਼ ਦੇ ਸਿੱਖ ਵੀ ਇਕੱਠੇ ਹੋਣ। ਉਹ ਤੋਂ ਇਲਾਵਾ ਸਾਰੀਆਂ ਜਿੰਨੀਆਂ ਵੀ ਦੂਸਰੇ ਧਰਮਾਂ ਦੇ ਨਾਲ ਸੰਬੰਧਿਤ ਉਹ ਸ਼ਖਸੀਅਤਾਂ, ਉਹ ਵੀ ਇੱਥੇ ਸ਼ਾਮਲ ਹੋਣ। ਉਹ ਸਾਰਿਆਂ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਖੁੱਲ੍ਹਾ ਸੱਦਾ ਵੀ ਦਿੱਤਾ ਜਾਊਗਾ ਤੇ ਉਹਨਾਂ ਨੂੰ ਜਾ ਕੇ ਵੀ ਸੱਦੇ ਦਿੱਤੇ ਜਾਣਗੇ। ਇਹ ਅੱਜ ਦੀ ਮੀਟਿੰਗ ਦੇ ਵਿੱਚ ਇੱਥੇ ਬੈਠ ਕੇ ਫੈਸਲਾ ਹੋਇਆ। ਉਹ ਤੋਂ ਇਲਾਵਾ ਦੇਸ਼ ਦੇ ਪ੍ਰਧਾਨ ਮੰਤਰੀ, ਦੇਸ਼ ਦੇ ਰਾਸ਼ਟਰਪਤੀ ਤੇ ਦੇਸ਼ ਦੇ ਪਾਰਲੀਮੈਂਟ ਲੋਕ ਸਭਾ ਦੇ ਸਪੀਕਰ, ਉਹਨਾਂ ਨੂੰ ਵੀ ਜਾ ਕੇ ਸੱਦੇ ਦਿੱਤੇ ਜਾਣਗੇ ਤਾਂ ਕਿ ਗੁਰੂ ਸਾਹਿਬ ਜੀ ਦੀ ਇਸ ਪਵਿੱਤਰ ਸ਼ਤਾਬਦੀ ਦੇ ਵਿੱਚ ਉਹ ਸਾਰੇ ਆ ਕੇ ਸ਼ਮੂਲੀਅਤ ਕਰਨ। ਉਹ ਤੋਂ ਇਲਾਵਾ ਇਹ ਵੀ ਇੱਥੇ ਇੱਕ ਵਿਚਾਰਧਾਰਾ ਆਈ ਤੇ ਮੈਂ ਸਮਝਦਾ ਇਹ ਵੀ ਬਹੁਤ ਸਾਡੇ ਲਈ ਅਹਿਮ ਆ ਕਿ ਦੁਨੀਆ ਭਰ ਤੋਂ ਜਿਨ੍ਹਾਂ ਜਿਨ੍ਹਾਂ ਮੁਲਕਾਂ ਦੇ ਵਿੱਚ ਇਸ ਵੇਲੇ 20-20, 21-21 ਪਾਰਲੀਮੈਂਟ ਮੈਂਬਰ ਵੀ ਆ ਸਿੱਖਾਂ ਦੇ ਜਾਂ ਪੰਜਾਬੀਆਂ ਦੇ ਰੂਪ ਦੇ ਵਿੱਚ, ਉਹਨਾਂ ਸਾਰਿਆਂ ਨੂੰ ਵੀ ਖੁੱਲ੍ਹਾ ਸੱਦਾ, ਸੱਦੇ ਉੱਦਾਂ ਭੇਜਾਂਗੇ ਵੀ MLA ਤੇ MP ਰੂਪ ਦੇ ਵਿੱਚ ਵਰਲਡ ਵਾਈਡ ਜਿੰਨੀਆਂ ਵੀ ਸ਼ਖਸੀਅਤਾਂ ਆ, ਉਹ ਸਾਰੀਆਂ ਇਹਦੇ ਵਿੱਚ ਸ਼ਮੂਲੀਅਤ ਕਰਨ ਤੇ ਉਹਨਾਂ ਸਾਰਿਆਂ ਦੇ ਨਾਲ ਸੰਪਰਕ ਵੀ ਕੀਤਾ ਜਾਊਗਾ। ਤੇ ਦੂਸਰਾ, ਸਾਰੇ ਮੁੱਖ ਮੰਤਰੀ ਜਿੰਨੇ ਵੀ ਆ ਸਾਰੀਆਂ ਸਟੇਟਾਂ ਦੇ, ਉਹਨਾਂ ਨਾਲ ਸੰਪਰਕ ਕੀਤਾ ਜਾਊਗਾ। ਉਹ ਟੀਮ ਇੱਕ ਬਣ ਜਾਊਗੀ, ਉਹ ਸਾਰਿਆਂ ਨਾਲ ਸੰਪਰਕ ਕਰੂਗੀ ਕਿ ਉਹ ਆਪਣੇ ਆਪਣੇ ਅਸੈਂਬਲੀ ਦੇ ਵਿੱਚ ਤੇ ਮੁਲਕ ਦੇ ਪ੍ਰਧਾਨ ਮੰਤਰੀ ਉਹ ਆਪਣੇ ਪਾਰਲੀਮੈਂਟ ਦੇ ਵਿੱਚ ਇੱਕ ਦਿਨ ਦਾ ਵਿਸ਼ੇਸ਼ ਸੈਸ਼ਨ ਵੀ ਰੱਖਣ, ਜਿਹੜਾ ਕੇਵਲ ਤਾਂ ਕੇਵਲ ਗੁਰੂ ਸਾਹਿਬ ਜੀ ਨੂੰ ਸਮਰਪਿਤ ਹੋਵੇ। ਸੋ ਇਹ ਵੀ ਅੱਜ ਇਹ ਜਿਹੜਾ ਹੈ ਇੱਥੇ ਬੈਠ ਕੇ ਫੈਸਲਾ ਕੀਤਾ ਗਿਆ। ਤੇ ਉਚੇਚੇ ਤੌਰ ਤੇ ਇੱਕ ਕਾਫੀ ਟੇਬਲ ਜਿਹੜਾ ਆ, ਉਹ ਵੀ ਵੱਡਾ ਤਿਆਰ ਕੀਤਾ ਜਾਊਗਾ ਤੇ ਨਾਲ ਦੀ ਨਾਲ ਇਸ ਦੇਸ਼ ਦੇ ਚੀਫ ਜਸਟਿਸ ਆਫ ਇੰਡੀਆ, ਉਹਨਾਂ ਨੂੰ ਵੀ ਬੇਨਤੀ ਕੀਤੀ ਜਾਊਗੀ ਜਾ ਕੇ ਕਿ ਉਹ ਵੀ ਇਹਦੇ ਵਿੱਚ ਆ ਕੇ ਸ਼ਮੂਲੀਅਤ ਕਰਨ। ਸੋ ਉਹ ਤੋਂ ਇਲਾਵਾ ਦੇਸ਼ ਦੀਆਂ ਵੱਡੀਆਂ ਯੂਨੀਵਰਸਿਟੀਆਂ ਵਿੱਚ ਸੈਮੀਨਾਰ, ਕਿਉਂਕਿ ਪੰਜ ਅਸੀਂ ਕਰਨੇ ਆ, ਉਹ ਵੀ ਵੱਡੀਆਂ ਸੰਸਥਾਵਾਂ ਦੇ ਨਾਲ ਸੰਪਰਕ ਕਰਕੇ ਉਹਦੇ ਵਿੱਚੋਂ ਦਿੱਲੀ ਤੇ ਪੰਜਾਬ ਤੇ ਹਰਿਆਣਾ, ਉਹ ਸਾਰੇ ਜਿਹੜੇ ਆ ਸੈਮੀਨਾਰ ਗੁਰੂ ਸਾਹਿਬ ਜੀ ਦੀ ਉਸ ਪਵਿੱਤਰ ਯਾਦ ਨੂੰ ਸਮਰਪਿਤ ਜਿਹੜੇ ਕੀਤੇ ਜਾਣਗੇ। ਤੇ ਸਭ ਤੋਂ ਵੱਡਾ, ਕਿਉਂਕਿ ਮੇਰੇ ਸਾਰੇ ਸਾਥੀ ਬੈਠੇ ਆ, ਇੱਕ ਸੁਝਾਅ ਆਇਆ ਸੀ ਕਿ ਅੱਜ ਮੀਡੀਆ ਦਾ ਯੁੱਗ ਆ ਤੇ ਮੀਡੀਆ ਕਈ ਵਾਰੀ ਬਹੁਤ ਗਲਤ ਕਰ ਰਿਹਾ। ਉਸ ਕਾਰਜ ਲਈ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ ਦੇ ਵਿੱਚ ਸਾਡਾ ਉੱਥੇ ਧਾਰਮਿਕ ਅਧਿਐਨ ਆ, ਉਹ ਸਾਡਾ ਡਿਪਾਰਟਮੈਂਟ ਆ ਵੱਡਾ, ਉਹਨਾਂ ਨੂੰ ਡਾਕਟਰ ਪ੍ਰਿਤਪਾਲ ਸਿੰਘ ਨੂੰ, ਉਹਨਾਂ ਨੂੰ ਇਹ ਸਾਰਾ ਅਸਾਈਨ ਕਰਾਂਗੇ ਕਿ ਇਹਦੇ ਵਿੱਚ ਜਿਹੜੀਆਂ ਸੋਧਾਂ ਕਰਨ ਵਾਲੀਆਂ ਉਹ ਸਾਰੀਆਂ ਸੋਧਾਂ ਕੀਤੀਆਂ ਜਾਣ। ਸੋ ਉਹਦੇ ਨਾਲ ਦੀ ਨਾਲ ਮੇਰਾ ਇੱਕ ਆਪਣਾ ਵੀ ਵਿਚਾਰ ਸੀ ਤੇ ਇਹ ਸਾਰੇ ਸਹਿਮਤ ਵੀ ਆ ਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਨਾਂ ਤੇ ਚੇਅਰ ਵੀ ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ 'ਚ ਸਥਾਪਿਤ ਕੀਤੀ ਜਾਊਗੀ, ਤਾਂ ਕਿ ਸਦੀਵ ਕਾਲ ਇਹ ਪਤਾ ਵੀ ਲੱਗੇ ਵੀ ਸ਼ਤਾਬਦੀਆਂ ਦੇ ਵਿੱਚ ਇਹ ਠੀਕ ਆ ਨਗਰ ਕੀਰਤਨ ਤੇ ਹੋਰ ਸਾਰੇ ਕਾਰਜ ਹੋਣੇ ਆ, ਇਹ ਵੀ ਕਾਰਜ ਇਦਾਂ ਦੇ ਜਿਹੜੇ ਇਹ ਵੀ ਜ਼ਰੂਰ ਕੀਤੇ ਜਾਣਗੇ। ਸੋ ਇੱਕ ਹੋਰ ਜਿਹੜਾ ਵੱਡਾ ਸੁਝਾਅ ਸੀ ਉਹ ਅਸੀਂ ਖਾਲਸਾ ਕਾਲਜ ਪਟਿਆਲੇ ਦੇ ਸਪੁਰਦ ਕੀਤਾ। ਇਹ ਦੋ ਕਰੈਕਟਰ ਅਸੀਂ ਛਾਪੇ ਆ ਇੱਥੇ, ਉਹ ਜਿਹੜੇ ਪੰਜਾਬੀ ਤੇ ਹਿੰਦੀ ਦੇ ਵਿੱਚ ਛਾਪ ਦਿੱਤੇ ਆ, ਅੰਗਰੇਜ਼ੀ ਦੇ ਵਿੱਚ ਵੀ ਛਾਪ ਦਿੱਤੇ ਜਾਣਗੇ। ਉਹਨਾਂ ਦਾ ਸਾਰਿਆਂ ਦਾ ਵੱਖ-ਵੱਖ ਭਾਸ਼ਾਵਾਂ 'ਚ ਟਰਾਂਸਲੇਸ਼ਨ ਕਰਨ ਲਈ ਵੀ ਖਾਲਸਾ ਕਾਲਜ ਪਟਿਆਲੇ ਦੀ ਜ਼ਿੰਮੇਵਾਰੀ ਲਾਈ ਆ ਕਿ ਉਹ ਛੇਤੀ ਇਹਨੂੰ ਛਾਪ ਕੇ ਟਰਾਂਸਲੇਸ਼ਨ ਕਰਾ ਕੇ ਕਰੋਬੋਰੇਟ ਕਰਾ ਕੇ ਤੇ ਉਹਨੂੰ ਸਾਰੇ ਛਾਪ ਕੇ ਵੱਖ-ਵੱਖ ਭਾਸ਼ਾਵਾਂ ਦੇ ਵਿੱਚ, ਜਿੱਦਾਂ ਕੱਲ੍ਹ ਕਰਨਾਟਕਾ ਦੇ ਵਿੱਚ ਬੰਗਲੌਰ, ਉਹ ਕਹਿੰਦੇ ਸਾਡੀ ਲੈਂਗੁਏਜ ਦੇ ਵਿੱਚ ਅਸੀਂ ਆਪ ਹੀ ਛਾਪਾਂਗੇ, ਤੁਹਾਨੂੰ PDF ਭੇਜ ਦਿਆਂਗੇ, ਤੁਸੀਂ ਸਾਨੂੰ ਛਪਾ ਕੇ ਭੇਜ ਦਿਓ। ਸੋ ਵੱਖ-ਵੱਖ ਸੂਬਿਆਂ ਦੇ ਵਿੱਚ ਹੁਣ ਸਾਡੇ ਜਿੱਦਾਂ ਆਸਨਸੋਲ ਵਿਖੇ 27 ਤਰੀਕ ਨੂੰ ਸਤਿਗੁਰੂ ਜੀ ਦੀ ਸ਼ਤਾਬਦੀ ਨੂੰ ਸਮਰਪਿਤ ਉੱਥੇ ਫੰਕਸ਼ਨ ਆ, ਇੱਦਾਂ ਹੀ ਵੱਖ-ਵੱਖ ਸਟੇਟਾਂ ਦੇ ਵਿੱਚ ਜਿਹੜੇ ਫੰਕਸ਼ਨ ਅਸੀਂ ਉਹ ਆਯੋਜਨ ਕਰਨ ਜਾ ਰਹੇ ਹਾਂ। ਸੋ ਉਹਦੇ ਨਾਲ ਦੀ ਨਾਲ ਦੋ ਮਹਾਨ ਨਗਰ ਕੀਰਤਨ, ਇੱਕ ਨਗਰ ਕੀਰਤਨ ਜਿਹੜਾ ਉਹ ਅਸਾਮ ਤੋਂ ਚਾਲੇ ਪਾਊਗਾ, ਜਿਹਦਾ ਲਗਭਗ ਰੂਟ ਵੀ ਬੈਠ ਕੇ ਅਸੀਂ ਤੈਅ ਕਰਾਂਗੇ ਤੇ ਕੀਤਾ ਵੀ ਆ, ਉਹ ਲਗਭਗ 23 ਨਵੰਬਰ ਨੂੰ ਸਾਰੇ ਇਸ ਭਾਰਤ ਵਰਸ਼ ਦੀਆਂ ਵੱਡੀਆਂ ਸਟੇਟਾਂ ਜਿੱਥੇ ਜਿੱਥੇ ਗੁਰੂ ਸਾਹਿਬ ਗਏ ਆ, ਸਾਰੇ ਤਾਂ ਨਹੀਂ ਟੱਚ ਕੀਤੇ ਜਾ ਸਕਦੇ। ਉਹ ਸਾਡਾ ਨਗਰ ਕੀਰਤਨ ਉੱਥੋਂ ਅਸਾਮ ਤੋਂ ਪ੍ਰਾਰੰਭ ਹੋ ਕੇ ਉਹ 23 ਨਵੰਬਰ ਨੂੰ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਉਹਨਾਂ ਦੀ ਆ ਕੇ ਸਮਾਪਤੀ ਹੋਊਗੀ। ਦੂਸਰਾ ਨਗਰ ਕੀਰਤਨ ਮਟੌਰ ਤੋਂ, ਜਿੱਥੋਂ ਪੰਡਤ ਕਿਰਪਾ ਰਾਮ ਜੀ ਫਰਿਆਦ ਲੈ ਕੇ ਆਏ, ਉਹ ਅਸੀਂ ਉੱਥੋਂ ਸ਼ੁਰੂ ਕਰਾਂਗੇ ਅਰਦਾਸ ਕਰਕੇ ਉਸੇ ਸਥਾਨ ਤੋਂ, ਤੇ ਯਤਨ ਕਰਾਂਗੇ ਵੀ ਉੱਥੋਂ ਦੇ ਵੀ ਲੋਕ ਜਿਹੜੇ ਕਸ਼ਮੀਰ ਦੇ ਆ, ਖਾਸ ਕਰਕੇ ਦੂਸਰੇ ਭਾਈਚਾਰੇ ਨਾਲ ਸੰਬੰਧਿਤ, ਉਹਨਾਂ ਸਾਰਿਆਂ ਨੂੰ ਨਾਲ ਤੋਰ ਕੇ ਤੇ ਉਹ ਨਗਰ ਕੀਰਤਨ ਪੜਾਅ ਦਰ ਪੜਾਅ ਜਿਹੜਾ ਆ ਉਹ ਆ ਕੇ ਅਨੰਦਪੁਰ ਸਾਹਿਬ ਸਮਾਪਤੀ ਹੋਊਗੀ। ਦੂਸਰਾ ਇੱਕ ਨਗਰ ਕੀਰਤਨ, ਕਿਉਂਕਿ ਸਿੱਖ ਪੰਥ ਦੇ ਵਿੱਚ ਬਾਬਾ ਜੀਵਨ ਸਿੰਘ ਜੀ ਤੇ ਉਹਨਾਂ ਦੇ ਨਾਲ ਲੱਖੀ ਸ਼ਾਹ ਵਣਜਾਰਾ, ਉਹਨਾਂ ਦੋਵਾਂ ਦਾ ਬਹੁਤ ਵੱਡਾ ਯੋਗਦਾਨ ਆ ਕਿ ਮੈਂ ਸੋਚਦਾ ਵੀ ਗੁਰੂ ਸਾਹਿਬ ਨੇ ਕਿੱਡੀ ਕਿਰਪਾ ਕੀਤੀ, ਸਤਿਗੁਰੂ ਜੀ ਨੇ ਸੀਸ ਬਾਬਾ ਜੀਵਨ ਸਿੰਘ ਦੀ ਝੋਲੀ 'ਚ ਪਾਇਆ ਤੇ ਧੜ ਲੱਕੀ ਸ਼ਾਹ ਵਣਜਾਰਾ ਲੈ ਕੇ ਆਪਣੇ ਘਰ ਨੂੰ ਹੀ ਅੱਗ ਲਾ ਕੇ ਸਤਿਗੁਰਾਂ ਦਾ ਸੰਸਕਾਰ ਕੀਤਾ। ਸੋ ਉਹਨਾਂ ਦੋ ਮਹਾਂਪੁਰਸ਼ਾਂ ਨੂੰ ਵੀ ਨਾਲ ਸਮਰਪਿਤ ਇੱਕ ਮਹਾਨ ਨਗਰ ਕੀਰਤਨ ਜਿਹੜਾ ਦਿੱਲੀ ਤੋਂ ਤੁਰੂਗਾ, ਉਹ ਦਿੱਲੀ ਤੋਂ ਉਹਨਾਂ ਉਹਨਾਂ ਸਥਾਨਾਂ ਤੇ ਹੋ ਕੇ ਆਊਗਾ ਜਿੱਥੇ ਜਿੱਥੇ ਭਾਈ ਜੈਤਾ ਜੀ ਨੇ ਰਾਤ ਦਾ ਵਿਸ਼ਰਾਮ ਕੀਤਾ। ਉਹ ਵੱਖ-ਵੱਖ ਸਥਾਨਾਂ ਤੋਂ ਹੋ ਕੇ ਰਾਤ ਦੇ ਸਮਾਗਮ ਵੀ ਚੱਲਣਗੇ ਤੇ ਉਹਨਾਂ ਦੀ ਸਮਾਪਤੀ ਵੀ ਆ ਕੇ ਇਸ ਪਵਿੱਤਰ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਹੋਊਗੀ। ਇੱਕ ਨਾਲ ਇਹ ਵੀ ਫੈਸਲਾ ਕੀਤਾ ਗਿਆ ਕਿ 23, 24 ਤੇ 25 3 ਦਿਨ ਸਮਾਗਮ ਵੱਡੇ ਚੱਲਣੇ ਆ, ਜਿਹਦੇ ਵਿੱਚ ਸਹਿਜ ਪਾਠਾਂ ਦੇ ਭੋਗ, ਬੱਚਿਆਂ ਦੇ ਮੁਕਾਬਲੇ ਹੋਣ ਤੇ ਇੱਕ ਦਿਨ ਅਸੀਂ ਉਹਦੇ ਵਿੱਚ ਸਰਬ ਧਰਮ ਸੰਮੇਲਨ ਦਾ ਵੀ ਰੱਖਾਂਗੇ। ਉਹ ਬੈਠ ਕੇ ਰੂਪਰੇਖਾ ਸਾਰੀ ਉਲੀਕ ਲਾਂਗੇ। ਉਹ ਵੀ ਜਿਹੜਾ ਉਹਦੇ ਵਿੱਚ ਇੱਕ ਇਸ ਸ਼ਤਾਬਦੀ ਨੂੰ ਸਮਰਪਿਤ ਇੱਕ ਜਿਹੜਾ ਉਹਦੇ ਵਿੱਚ ਵੱਡੇ ਜਿਹੜੇ ਸ਼ੰਕਰਾਚਾਰੀਆ ਇਹਨਾਂ ਦੇ ਦੂਸਰਿਆਂ ਧਰਮਾਂ ਨਾਲ ਸੰਬੰਧਿਤ, ਉਹਨਾਂ ਨੂੰ ਸਾਰਿਆਂ ਨੂੰ ਸੱਦਾ ਦਿਆਂਗੇ ਖੁੱਲ੍ਹਾ ਭਈ ਉਹ ਉਚੇਚੇ ਤੌਰ ਤੇ ਇਹਦੇ ਵਿੱਚ ਸ਼ਮੂਲੀਅਤ ਕਰਨ। ਨਾਲ ਦੀ ਨਾਲ ਇਸ ਵਾਰ ਜਿੰਨੀ ਵੀ ਸਾਡੀ ਧਾਰਮਿਕ ਪ੍ਰੀਖਿਆ ਆ, ਉਹ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਸਮਰਪਿਤ ਉਹ ਐਗਜ਼ਾਮ ਲਏ ਜਾਣਗੇ। ਤੇ ਨਾਲ ਦੀ ਨਾਲ ਇੱਕ ਹੋਰ ਵੱਡਾ ਵਿਚਾਰ ਜਿਹੜਾ ਉਹ ਸਾਰੀ ਜਿੰਨੇ ਵੀ ਬੁਲਾਰੇ ਸੀ ਉਹਨਾਂ ਸਾਰਿਆਂ ਨੇ ਫੋਕਸ ਕੀਤਾ ਕਿ ਆਪਾਂ ਗੁਰੂ ਨਾਨਕ ਦੇਵ ਪਾਤਸ਼ਾਹ ਦੇ 550 ਸਾਲਾ ਪ੍ਰਕਾਸ਼ ਦਿਹਾੜੇ ਨੂੰ ਮੁੱਖ ਜਿਹੜੇ ਸਾਡੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ, ਉਹਨਾਂ ਨੇ ਉੱਥੇ ਐਲਾਨ ਕੀਤਾ ਸੀ ਬੰਦੀ ਸਿੰਘਾਂ ਦੀ ਰਿਹਾਈ ਲਈ ਤੇ ਭਾਈ ਬਲਵੰਤ ਸਿੰਘ ਰਾਜੋਆਣਾ ਦੀ ਫਾਂਸੀ ਦੀ ਸਜ਼ਾ ਜਿਹੜੀ ਉਹਨੂੰ ਕਮਿਊਟ ਕਰਕੇ ਉਹਨੂੰ ਆਪਣੇ ਘਟਾ ਕੇ ਤੇ ਉਮਰ ਕੈਦ ਦੇ ਵਿੱਚ ਬਦਲਦਾ। ਤੇ ਮੈਂ ਬੇਨਤੀ ਕਰਦਾ ਇਹਨਾਂ ਸਾਰਿਆਂ ਦਾ ਹੀ ਜਿੰਨੇ ਵੀ ਬੁਲਾਰੇ ਸੀ ਇੱਕ ਸੀਗਾ ਭਈ ਕਿਉਂਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਇਹ ਸ਼ਹੀਦੀ ਸ਼ਤਾਬਦੀ ਆ ਤੇ ਇਹ ਸੈਂਟਰ ਸਰਕਾਰ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਕੋਈ ਅਹਿਸਾਨ ਨਹੀਂ ਆਪਣੇ ਪੇ ਗੁਰੂ ਸਾਹਿਬ ਨੇ, ਸਤਿਗੁਰੂ ਜੀ ਦਾ ਦਿਆਲਤਾ ਦੇ ਘਰ 'ਚ ਸੀ, ਸਤਿਗੁਰੂ ਜੀ ਨੇ ਤਾਂ ਕਿਰਪਾ ਤੇ ਬਖਸ਼ਿਸ਼ ਕੀਤੀ ਆ ਸਾਰੀ ਮਨੁੱਖਤਾ ਦੇ ਉੱਤੇ ਤੇ ਖਾਸ ਕਰਕੇ ਇੱਕ ਉਚੇਚੇ ਤੌਰ ਤੇ ਫਿਰਕੇ ਤੇ। ਤੇ ਸਤਿਗੁਰੂ ਜੀ ਦਇਆਵਾਨ ਤੇ ਦਇਆ ਦੇ ਘਰ ਦੇ ਵਿੱਚ ਆ ਕੇ ਆਪਣਾ ਬਲੀਦਾਨ ਦਿੱਤਾ ਤੇ ਜਿਹੜੇ ਇਹ ਸਾਡੇ ਬੰਦੀ ਸਿੰਘ ਆ ਇਹਨਾਂ ਨੂੰ ਰਿਹਾ ਕਰਨਾ ਚਾਹੀਦਾ। ਇਹਨਾਂ ਦਾ 2019 ਦਾ ਕੀਤਾ ਜਿਹੜਾ ਵਚਨਬੱਧਤਾ ਉਹਨੂੰ ਹੁਣ ਸ਼ਤਾਬਦੀ ਦੇ ਰੂਪ ਦੇ ਵਿੱਚ ਦੁਹਰਾ ਦੇਣਾ ਚਾਹੀਦਾ। ਤੇ ਨਾਲ ਸਕੂਲਾਂ ਤੇ ਕਾਲਜਾਂ ਦੇ ਵਿੱਚ ਜਿਹੜੇ ਆ ਉਹ ਵੱਡੇ ਸਮਾਗਮ ਵੀ ਕੀਤੇ ਜਾਣਗੇ ਤੇ ਸੋਸ਼ਲ ਮੀਡੀਆ ਦੇ ਵਿੱਚ ਜਿਹੜੇ ਛੋਟੇ ਛੋਟੇ ਆਪਾਂ ਕਈ ਵਾਰੀ ਕਲਿੱਪਾਂ ਪਾ ਦਿੰਦੇ ਆ, ਉਹ ਵੀ ਸਾਰੀਆਂ ਪਾਈਆਂ ਜਾਣਗੀਆਂ। ਸੋ ਮੈਂ ਭਾਈ ਮਤੀ ਦਾਸ, ਭਾਈ ਸਤੀ ਦਾਸ ਜੀ ਦੇ ਭਾਈ ਦਿਆਲਾ ਜੀ, ਉਹਨਾਂ ਦੇ ਸੰਬੰਧ ਦੇ ਵਿੱਚ ਵੀ, ਕਿਉਂਕਿ ਗੁਰੂ ਸਾਹਿਬ ਦੇ ਅਨੰਨ ਸਿੱਖ, ਦੇਖੋ ਕਿੱਡੀ ਵੱਡੀ ਸ਼ਹਾਦਤ ਸਤਿਗੁਰੂ ਜੀ ਦੇ ਸਾਹਮਣੇ ਹੋਈ, ਮੇਰਾ ਸਿਰ ਜਾਏ ਤਾਂ ਜਾਏ, ਮੇਰਾ ਸਿੱਖੀ ਸਿਦਕ ਨਾ ਜਾਏ। ਉਹਨਾਂ ਨੇ ਗੁਰੂ ਸਾਹਿਬ ਦੇ ਸਨਮੁਖ ਹੋ ਕੇ ਵੱਡੀਆਂ ਸ਼ਹਾਦਤਾਂ ਦਿੱਤੀਆਂ। ਉਹਨਾਂ ਨੂੰ ਵੀ ਸੰਬੰਧਿਤ, ਉਹਨਾਂ ਦੇ ਨਾਲ ਵੀ ਛੋਟੇ ਛੋਟੇ ਜਿਹੜੇ ਆਪਾਂ ਉਹਨਾਂ ਦੇ ਜੀਵਨਾਂ ਨਾਲ ਸੰਬੰਧਿਤ ਆ, ਉਹ ਵੀ ਵਿੱਚ ਪਾਵਾਂਗੇ ਸਾਰੇ ਸੋਸ਼ਲ ਮੀਡੀਆ ਦੇ ਵਿੱਚ।